ਨਸ਼ਾ ਵਿਰੁੱਧ ਸਟਾਰਟ ਕਰਕੇ ਬਾਈ ਅਸੀਂ ਬਲੌਗ ਦੀ ਸ਼ੁਰੂਆਤ ਕੀਤੀ।
ਬਹੁਤ ਚੀਤੇ।
ਦੇ ਵਿੱਚ ਚੀਤੇ ਪੈਂਦੇ ਆ। ਮੈਂ ਵੀ ਸਾਇੰਸ ਦਾ ਮਾਸਟਰ ਰਿਹਾ ਪਹਿਲਾਂ।
ਹਾਂ
ਬੜੀ ਬਰਫ ਮਾਰ ਕੇ ਸੱਟ ਜਾਂਦੀ ਹੈ, ਚੋ ਬਾਰਾਂ ਮਹੀਨੇ ਤੀਹ ਦਿਨ ਪੈਂਦੀ ਰਹਿੰਦੀ ਆ।
ਹਾਂ ਬਾਰਾਂ ਮਹੀਨੇ ਭਰਾ ਲੱਗਿਆ ਹੋਇਆ ਪਤੰਗ ਕੱਢਣ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ? ਅੱਜ ਦੇ ਨਵੇਂ ਵਲੌਗ ਨੂੰ ਮੈਂ ਸਵਾਗਤ ਸਵਾਗਤ ਕਰਦਾ, ਉਮੀਦ ਕਰਦਾ ਉਮੀਦ ਕਰਦਾ ਕੱਲ ਵਾਲਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ।
ਯੁੱਧ ਨਸ਼ਿਆਂ ਵਿਰੁੱਧ ਸਟਾਰਟ ਕਰਕੇ ਅਸੀਂ ਆਪਣੇ ਬਲੌਗ ਦੀ ਸ਼ੁਰੂਆਤ ਕੀਤੀ।
ਤੇ ਬਿੱਲਾ ਭਰਾ ਕੋ ਕਹਿਣਾ ਚਾਹੁੰਦਾ ਹਾਂ, ਦੱਸ ਬਾਈ।
ਮੈਂ ਕਿਹਾ ਯੁੱਧ ਨਸ਼ਾ ਵਿਰੁੱਧ ਸਟਾਰਟ ਕਰਕੇ ਬਾਈ ਅਸੀਂ ਬਲੌਗ ਦੀ ਸ਼ੁਰੂਆਤ ਕੀਤੀ ਅੱਜ।
ਹਾਂ, ਰੈਲੀ ਕੱਢੀ ਗਈ ਆ, ਉਹ ਦੇਖੋ।
ਉਧਰ ਦੇਖ
ਹਾਂ, ਅੱਜ ਕਰ ਸਕਦੇ ਯੁੱਧ ਨਸ਼ਾ ਵਿਰੁੱਧ ਵਾਲੇ ਬੰਦੇ ਆ ਇਹ। ਛੱਡ ਦੋ, ਛੱਡ ਦੋ ਨਸ਼ੇ, ਛੱਡ ਦੋ ਬਾਈ, ਟੰਗ ਦੋ, ਟੰਗ ਦੋ, ਟੰਗ।
ਉਹ ਦਸ ਰੁਪਏ ਦਾ ਬਾਂਸੇ ਲੈ ਕੇ ਪਾ ਦੇ ਸਾਰੇ ਕਾਨੀਆਂ।
ਲੋ ਮਿੱਤਰੋ, ਇੱਧਰ ਮੁੰਡਿਆਂ ਨੇ ਬਾਲੀ ਹੋਈ ਅੱਗ ਤੇ ਅੱਗ ਸੇਕ ਲਈਏ ਤੇ ਪੁੱਛਦੇ ਆ। ਵਿੱਕੀ ਤਾਂ ਬੈਠਾ ਹੀ ਰਹਿੰਦਾ, ਵਿੱਕੀ ਜਦ ਮਰਜ਼ੀ ਦੇਖ ਲਓ। ਲੋ ਮਿੱਤਰੋ, ਵਿੱਕੀ ਤਾਂ ਉਰੇ ਬੈਠਾ ਹੀ ਰਹਿੰਦਾ, ਜੇ ਮਰਜ਼ੀ ਦੇਖ ਲਓ ਅੱਗ ਤੇ। ਮਨੀਸ਼ ਦੱਸ ਯਾਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਉਹਨੂੰ ਕਿਹਾ ਬਾਈ, ਮੈਂ ਉਹਨੂੰ ਕਿਹਾ, ਮੈਂ ਪੀਤੀ ਨੂੰ, ਮੈਂ ਕਿਹਾ ਪੀਤੀ ਮੈਂ ਕੰਮ ਤੇ ਜਾਣਾ ਬਈ, ਲਵਲੀ ਮੋਟਰਸਾਈਕਲ ਚਲਾ ਗਿਆ।
ਮੋਹਣੀ ਦਾ ਮੁੰਡਾ ਬਹੁਤ ਸਮਝਦਾਰ ਆ।
ਪੀਤੀ ਨੇ ਮੈਨੂੰ ਕੁੱਟ ਕੇ ਫੜ ਲਿਆ ਬਈ।
ਲੈ
ਮੈਂ ਕਿਹਾ ਪੀਤੀ ਮੋਟਰਸਾਈਕਲ ਦਾ ਨੁਕਸਾਨ ਆ ਨਾ, ਮੋਟਰਸਾਈਕਲ ਦੇ ਲੱਤਾਂ ਵੱਜਣਗੀਆਂ, ਗਿਰ ਜਾਣਾ।
ਮਿੱਤਰੋ, ਚਾਹ ਦਾ ਲੰਗਰ ਲਾਇਆ ਹੋਇਆ ਹੈ। ਵਿੱਕੀ ਕੀ ਕਹਿਣਾ ਚਾਹੂੰਗਾ ਤੂੰ ਇਹਨਾਂ ਬਾਰੇ?
ਚਾਹ ਪੀਣੀ ਯਾਰ, ਤੇ ਇਹ ਚੀਜ਼ ਬਚਾ ਰਹੀ ਹੈ ਇੱਥੇ।
ਹੈ ਵਿੱਕੀ, ਮੇਰੇ ਜੋਗੇ ਭਰ ਲਈ ਯਾਰ ਗਲਾਸ ਬਾਈ।
ਲੈ ਵੀਰ ਵੀ ਤੇ ਚਾਹ।
ਹਾਂ, ਦਮਨ ਵੀ ਲੋਹੜੀ ਮੰਗ ਕੇ ਆਇਆ। ਦਮਨ ਹੁਣ ਝੋਲਾ ਝਾੜਦਾ, ਲੋਹੜੀ ਮੰਗ ਕੇ ਆਇਆ। ਵਧੀਆ ਗੱਲ ਆ ਯਾਰ, ਮੰਗੀ ਆ ਤੇ ਲੋਹੜੀ। ਗੁਰਲੀਨ ਤੂੰ ਵੀ ਗਈ ਸੀ ਲੋਹੜੀ ਮੰਗਣ? ਉਹ ਇੱਧਰ ਪਰਲੇ ਨੇ ਪਾਸੇ ਲੁੱਕ ਗਈ ਉਹ ਤਾਂ। ਉਹ ਲਾਤੀ ਮੇਰੇ ਵੀਰੋ ਗੱਬੇ ਹੈ ਕਿਤੇ। ਲੋ ਮਿੱਤਰੋ, ਆਪਾਂ ਚੱਲੇ ਆ ਮਾਛੋੜੇ। ਲੱਲੀ ਬਾਈ ਕੀ ਕਹਿਣਾ ਚਾਹੂੰਗਾ, ਮਾਛੋੜੇ ਚੱਲੇ ਆ?
ਮਾਛੀਵਾੜੇ ਕੋਈ ਭੁੱਲ ਕੇ ਵੀ ਨਾ ਆਇਓ ਵੀਰੇ, ਰਾਹ ਦੇ ਵਿੱਚ ਚੀਤੇ ਪੈਂਦੇ ਆ, ਚੀਤੇ ਫੜ ਲੈਂਦੇ ਆ, ਪਤਾ ਨਹੀਂ ਲੱਗਦਾ ਧੁੰਦਾਂ 'ਚ।
ਲੈ ਠੰਡ ਬਹੁਤ ਆ, ਚੀਤੇ ਪੈਂਦੇ ਆ।
ਠੀਕ ਆ ਜੀ, ਖਾਸ ਕਰਕੇ ਮੇਰੀਆਂ ਭੈਣਾਂ ਨੂੰ ਬੇਨਤੀ ਆ, ਮਾਛੀਵਾੜੇ ਦੇ ਵਿੱਚ ਨਾ ਆਓ, ਖੱਡੇ ਬਹੁਤ ਆ।
ਹਾਂ ਜੇ ਹਾਂ, ਤੇ ਜਿਹੜਾ ਜਿਹੜਾ ਮੋਟਰਸਾਈਕਲ ਚਲਾਉਣ ਲੱਗਿਆ ਇਹ ਦੱਸ ਇਹਦਾ ਕੀ ਬਣੂਗਾ ਬਾਈ?
ਇਹਦਾ ਤਾਂ ਹੁਣ ਜੀ ਇਹ ਦੇਖੋ ਤੁਸੀਂ ਜਾ ਕੇ ਗੁਰੂ ਦੀ ਦੁਕਾਨ ਕੋ ਅੱਗ ਲੱਗੀ ਹੈ, ਇਹ ਤਾਂ ਇਹ ਸਟੀਲ ਦੇ ਕੱਪ ਚਾਹ ਫੜ ਕੇ ਵੀ ਹੱਥ ਦੇ ਦੇਖ ਲਓ ਕੰਬੀ ਜਾਂਦੇ ਆ।
ਦੇਖਾਂਗੇ ਯਾਰ, ਕੰਬੀ ਜਾਂਦੇ, ਨਾਲੇ ਗਲਾਸ ਗਰਮ ਆ।
ਹਿਸਾਬ ਲਾ ਲਓ ਜ਼ੀਰੋ ਡਿਗਰੀ ਹੋਇਆ ਪਿਆ, ਇੰਨੀ ਬਰਫ਼ ਗਿਰ ਰਹੀ ਹੈ ਮਾਛੀਵਾੜੇ ਦੇ ਵਿੱਚ, ਬੜੀ ਬਰਫ਼ ਗਿਰਦੀ ਹੈ, ਮਜ਼ਾਕ ਨਹੀਂ ਜੀ।
ਹਾਂ, ਬਹੁਤ ਜ਼ਿਆਦਾ ਉੱਤੋਂ ਤੁਹਾਨੂੰ।
ਕੜਾ ਕੜਾ ਸਿਰ 'ਚ ਵੱਜਦਾ ਕੇ,
ਹਾਂ, ਆ ਤੁਹਾਨੂੰ ਦਿਖਾ ਸਕਦੇ ਹੋ, ਦੇਖੋ ਲੱਲੀ ਦਿਖਾ ਤਾਂ ਹੈ, ਪੈਂਦੀ ਹੈ ਬਰਫ, ਦੇਖੋ
ਬੜੀ ਬਰਫ਼ ਹੈ ਜੀ, ਗਲੀ ਕੱਢ ਦਿੰਦਾ ਕੜਾ।
ਹਾਂ ਹਾਂ, ਉਹ ਘਰ ਉਹ ਦੇਖੋ, ਬਿੱਲਾ ਕਹਿੰਦਾ ਉਹ ਘਰ ਦੇਖ ਲਓ ਚਿੱਟਾ ਹੀ ਚਿੱਟਾ, ਇਹਦਾ ਮਤਲਬ ਬਰਫ਼ ਬਹੁਤ ਤੇ ਬਰਫ਼ ਬੜੀ ਪੈਂਦੀ ਪਈ ਆ।
ਹੁਣ ਸਾਹਮਣੇ ਜੇ ਆਪਾਂ ਕਹੀਏ ਵੀ ਜਿਵੇਂ ਵੀ ਆਪਾਂ ਹੁਣ ਗੱਲ ਕਰੀਏ ਵੀ ਸਾਡੇ ਪਿੰਡ 'ਚ ਸਾਡੇ ਪਿੰਡ 'ਚ ਬੜੀ ਬਰਫ਼ ਪਈ ਹੋਈ ਆ, ਇਸੇ ਕਰਕੇ ਅਸੀਂ ਹੁਣ ਕਰਾਹ ਲੈਣ ਚੱਲੇ ਆ ਮਾਛੀਵਾੜੋਂ, ਕਰਾਹ ਤੇ ਟਰੈਕਟਰ।
ਹਾਂ, ਇਹਦੇ ਮੋਟਰਸਾਈਕਲ ਮਗਰੇ ਪਾ ਲਿਆ ਨਾ ਹਨਾ,
ਠੀਕ ਹੈ ਜੀ, ਮੋਟਰਸਾਈਕਲ ਮਗਰ ਅਸੀਂ ਕਰਾਹ ਬਾਲਣਾ, ਫਿਰ ਅਸੀਂ ਖਿੱਚਣਾ, ਠੀਕ ਆ, ਆਪਣੇ ਘਰੋਂ ਬਰਫ਼ ਸਾਈਡ ਤੇ ਕਰਨੀ ਆ, ਫਿਰ ਅਸੀਂ ਬਾਹਰ ਨਿਕਲਣਾ।
ਬਰਫ਼ ਇਕੱਠੀ ਕਰਨੀ ਆ,
ਠੀਕ ਹੈ ਜੀ, ਹੁਣ ਤਾਂ ਕਿਉਂਕਿ ਅਸੀਂ ਕੱਪੜੇ ਪਾ ਕੇ ਆਏ ਆ ਵਧੀਆ ਥੋੜੇ ਜਿਹੇ, ਮਾਛੀਵਾੜੇ ਦੇ ਵਿੱਚ ਕਿਉਂ ਫਿਰ ਗਿੱਲੇ ਹੋ ਜਾਣੇ ਆ, ਉੱਧਰੋਂ ਫਿਰ ਅਸੀਂ ਕੱਛੇ ਜੋਣਾ,
ਬਾਹਰ ਨਿਕਲਣਾ ਆ। ਵਧੀਆ। ਹਾਂ, ਕਿਉਂਕਿ ਬਰਫ਼ ਬਹੁਤ ਪਈ ਆ। ਕੱਚਿਆਂ ਲਿਆਉਣਾ, ਸਹੀ ਗੱਲ ਆ, ਜੋੜ ਸਕਦੇ ਆ।
ਕਿਉਂਕਿ ਫਿਰ ਅਸੀਂ ਜੁੜ ਸਕਦੇ ਆ ਨਾ, ਪਤਾ ਨਹੀਂ ਲੱਗਦਾ,
ਨਮੋਨੀਆ ਹੋ ਜਾਣਾ ਠੰਡ ਚ ਇੰਨੀ ਚ।
ਨਮੂਨੀਆ ਹੋ ਸਕਦਾ।
ਹਾਂ,
ਘਰਦਿਆਂ ਨੂੰ ਕਿਹਾ ਹੋਇਆ ਵੀ ਤੁਸੀਂ ਆਂਦਿਆਂ ਸਾਡੇ ਨੂੰ ਬੱਕਰਾ ਧਰ ਕੇ ਰੱਖੋ, ਠੀਕ ਆ ਜੀ।
ਐਂਬੂਲੈਂਸ ਤਿਆਰ ਰੱਖਿਓ ਜਿਹੜੀ ਸਪੀਡ ਆ ਹਾਂ
ਜਿੰਨੀ ਸਪੀਡ ਤੇ ਅਸੀਂ ਉਧਰੋਂ ਆਣਾ, ਓਨੀ ਸਪੀਡ ਤੇ ਦੁੱਗਣੀ ਤੇ ਐਂਬੂਲੈਂਸ ਨੇ ਜਾਣਾ।
ਸਹੀ।
ਜਾਣਾ ਵੀ ਕਿੱਥੇ ਆ ਜੀ? ਉਹ ਚੰਡੀਗੜ੍ਹ ਨੂੰ ਜਾਣਾ।
ਹਾਂ,
ਜਦੋਂ ਫਿਰ ਚੰਡੀਗੜ੍ਹੋਂ ਅਸੀਂ ਮੁੜ ਕੇ ਆਣਾ, ਪਿੰਡ ਵਾਲੇ ਕਹਿਣਾ ਆ ਗਏ, ਠੀਕ ਆ ਜੀ। ਜਦੋਂ ਅਸੀਂ ਚੰਡੀਗੜ੍ਹ ਤੋਂ ਮੁੜ ਕੇ ਆਣਾ, ਸਾਡੀ ਉਦੋਂ ਕੁਲਫੀ ਜੰਮ ਜਾਣੀ।
ਕੁਲਫੀ ਖਬਰਸਾਰ ਪੁੱਛੂਗਾ ਕੌਣ।
ਉਹਨਾਂ ਨੇ ਉਹਨਾਂ ਨੇ ਸਾਨੂੰ ਡੀ ਚਲਾ ਕੇ ਮੁੜ ਕੇ ਲਿਆਣਾ, ਡੀ ਚਲਾ ਕੇ ਲਿਆਉਣਾ।
ਹਾਂ, ਡੀ ਫਰਿੱਜ ਤੇ।
ਉਹ ਕੁੱਤਾ ਦੇ ਲੇਟਰੀਆਂ ਮਾਰਦਾ,
ਹਾਂ ਹਾਂ, ਉਹ ਦੇਖੋ ਲੇਟ ਨਹੀਂ ਮਾਰਦਾ ਐ। ਇਹਨੂੰ ਠੰਡ ਨਹੀਂ ਯਾਰ, ਇਹਨੂੰ ਠੰਡ ਨਹੀਂ ਲੱਗਦੀ,
ਇਹਨਾਂ ਨੂੰ ਠੰਡ ਲੱਗਦੀ ਜਾਂਦੀ, ਚਰਬੀ ਹੁੰਦੀ ਆ ਮੋਟੀ, ਇਹ ਕੁਦਰਤ ਵੱਲੋਂ ਬਣਾਈ ਗਈ ਹੁੰਦੀ ਆ।
ਮੋਟੀ ਚਰਬੀ ਵਾਲੇ। ਹਾਂ ਹਾਂ
ਮੈਂ ਵੀ ਸਾਇੰਸ ਦਾ ਮਾਸਟਰ ਰਿਹਾ ਪਹਿਲਾਂ, ਮੈਨੂੰ ਪਤਾ ਥੋੜਾ ਜਿਹਾ, ਮੈਨੂੰ ਪਤਾ।
ਹਾਂ, ਮਾਟਰ ਰਿਹਾ।
ਹੁਣ ਆਪਾਂ ਮਾਸਟਰ ਤੋਂ ਉਹ ਦੇਖੋ ਜੀ ਬੰਦਾ,
ਉਹ ਦੇਖੋ ਜੀ ਬੰਦਾ, ਬੰਦਾ ਚੈੱਕ ਕਰ ਸਕਦਾ ਕੀ ਕਰਨ ਲੱਗਿਆ ਉਹ।
ਦੇਖੋ ਜੀ, ਆ ਗਿਆ ਮੈਂ, ਖੜ ਜਾ, ਆ ਗਿਆ
ਦੇਖੋ ਜੀ, ਦੇਖ ਆ ਗਿਆ, ਆ ਗਿਆ।
ਆ ਗਿਆ, ਰੁਕ ਜਾ ਸਾਲਾ, ਤੂੰ ਗੰਦ ਪਾਤਾ ਸਾਡੇ ਕਬੂਤਰਾਂ 'ਚ।
ਤੇ ਲੱਲੀ ਬਾਈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਿਹੜੇ ਆ ਗੰਦ ਪਾਉਂਦੇ ਆ ਨਾ ਇਦਾਂ ਦੇ ਬੰਦੇ, ਕੀ ਕਹਿਣਾ?
ਇਹ ਜੀ ਗਲਤ ਕੰਮ ਆ, ਅਗਲੇ ਦੀ ਅਗਲੇ ਦੇ ਖੇਤਾਂ 'ਚ ਰੇਹ ਪਾਉਣਾ ਇਹ ਗਲਤ ਕੰਮ ਆ।
ਇਹ ਤੇਜ਼ ਕਰੋ ਹੀ
ਇਹ ਦੇਸੀ ਰੇਹ ਆ, ਦੇਸੀ ਰੇਹ ਆ।
ਦੇਸੀ ਰੇ।
ਲੋਕਾਂ ਨੇ ਕਬੂਤਰ ਵੱਢਣੇ ਆ ਜੀ, ਕਿਸੇ ਦੇ ਪੈਰ ਥੱਲੇ ਆ ਗੰਦ ਮਿੱਧਿਆ ਜਾਂਦਾ, ਠੀਕ ਆ, ਅਗਲੇ ਬੂਟਿਆਂ ਨੂੰ ਲੱਗ ਜਾਂਦਾ, ਕੋਈ ਫਾਇਦਾ ਨਹੀਂ, ਇਹਦੇ ਇਨਫੈਕਸ਼ਨ ਹੋ ਜਾਂਦੀ ਆ,
ਹਾਂ, ਮਿੱਧਿਆ ਜਾਂਦਾ, ਸਹੀ ਗੱਲ ਆ। ਕਨੈਕਸ਼ਨ ਹੋ ਜਾਂਦੀ ਹੈ, ਕਨੈਕਸ਼ਨ ਹੋ ਜਾਂਦੀ ਹੈ, ਇਨਫੈਕਸ਼ਨ ਹੋ ਜਾਂਦੀ ਹੈ।
ਇਨਫੈਕਸ਼ਨ ਹੋ ਜਾਂਦੀ ਆ ਤੇ ਫਿਰ ਔਖਾ ਹੋ ਜਾਂਦਾ।
ਹਾਂ ਹਾਂਜੀ, ਹਾਂ
ਪਤਾ ਕਿਆ ਗੱਲ ਆ, ਹੁਣ ਦੇਖੋ ਮੂਹਰੇ ਬੋਦਾ ਬਾਈ ਵੀ ਸਾਨੂੰ ਟੱਕਰ ਗਿਆ, ਅਸੀਂ ਬੋਦੇ ਬਾਈ ਮੂਹਰੇ ਕੁਝ ਬੋਲ ਨਹੀਂ ਸਕਦੇ, ਠੀਕ ਆ ਜੀ, ਸਾਡਾ ਸਾਡਾ ਭਰਾ ਆ।
ਹਾਂ ਹਾਂ ਬੋਲਿਆ ਲੰਘ ਗਿਆ, ਹੁਣ ਬੋਲ ਸਕਦੇ ਆ।
ਤੇ ਹੁਣ ਅਸੀਂ ਮਾਛੀਵਾੜੇ ਨੂੰ ਜਾ ਰਹੇ ਆ।
ਹੁਣ ਤੁਹਾਨੂੰ
ਮੈਂ ਤੁਹਾਡੇ ਨਾਲ ਹੱਥ ਕੱਢ ਕੇ ਗੱਲ ਕਰਦੇ ਹਾਂ, ਪਰ ਹੱਥ ਮੇਰਾ ਜਾਮ ਹੋਇਆ ਪਿਆ। ਇਹ ਇੱਥੇ ਹੀ ਖੜੇ ਆ ਜੀ ਬਰਫ਼ ਕਰਕੇ, ਬਰਫ਼ ਨੇ ਸਾਨੂੰ ਜਮਾ ਤੇ।
ਜਾਮ ਹੋਇਆ ਪਿਆ, ਇਹ ਵੀ ਗੇਅਰ ਬਦਲ ਬਦਲ ਪਾਈ ਜਾਂਦਾ।
ਇਹ ਗੇਅਰ ਬਦਲ ਕੇ ਪਾਉਂਦਾ, ਪੈਰ ਸਾਲਾ ਕੰਮ ਨਹੀਂ ਕਰਦਾ ਹੈਗਾ ਹੁਣ ਪੈਰ, ਕਿਉਂਕਿ ਪੈਰ ਦੇ ਵਿੱਚ ਰਾੜ ਪੈ ਗਈ, ਇੱਕ ਹਿਸਾਬ ਦੀ ਰਾੜ ਪੈ ਗਈ ਹੁਣ।
ਆਪਣੇ ਪੈਰ ਰਾੜ ਰਾੜ ਪੈ ਗਈ ਬਈ ਜਿਹੜੇ ਹਿਸਾਬ ਨਾਲ ਠੰਡ। ਹਾਂ ਹਾਂ, ਤੇ ਬਈ ਕੱਲ ਨੂੰ ਲੋਹੜੀ ਵੀ ਹੈ ਲੱਲੀ,
ਠੰਡ ਬਹੁਤ ਆ, ਕੱਲ੍ਹ ਨੂੰ ਲੋਹੜੀ ਵੀ ਆ, ਹਾਂ ਠੀਕ ਆ ਜੀ, ਗੁੱਡੇ ਵੀ ਚੜਾਉਣੇ ਆ, ਸਾਰਾ ਕੁਝ ਕਰਨਾ।
ਗੁੱਡੇ ਵੀ ਲੈ ਕੇ ਆਣੇ ਆ। ਹਾਂ,
ਮੈਂ ਕਿਰਪਾ ਕਰਕੇ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਵੀ ਕੱਲ੍ਹ ਨੂੰ ਆਪਣੇ ਗਲੇ ਲਪੇਟ ਕੇ, ਠੀਕ ਆ ਜੀ, ਤੇ ਆਪਣੇ ਅੱਖਾਂ ਲਪੇਟ ਕੇ, ਅੱਖਾਂ ਨਹੀਂ ਲਪੇਟਣੀਆਂ, ਅੱਖਾਂ ਲਪੇਟ ਕੇ ਤਾਂ ਫਿਰ ਤੁਸੀਂ ਗਿਰ ਸਕਦੇ ਆ ਕਿਤੇ, ਅੱਖਾਂ ਮੈਂ ਗਲਤ ਕਹਿ ਤਾ ਆਪਣੇ, ਠੀਕ ਆ। ਚਾਈਨਾ ਡੋਰ ਤੋਂ ਬਚੋ। ਹੁਣ ਜੇ ਆਪਾਂ ਗੱਲ ਕਰੀਏ ਚਾਈਨਾ ਡੋਰ, ਚੱਲ ਅਸੀਂ ਵੀ ਪਲਾਸਟਿਕ ਨਾਲ ਉਡਾਉਣਾ,
Do not use plastic bro.
ਉਹ ਗੱਲ ਕੋਈ ਨਹੀਂ ਹੁੰਦੀ।
ਹਾਂ,
ਗੱਲ ਹੁੰਦੀ ਆ ਅਸਲ ਦੇ ਵਿੱਚ ਵੀ ਤੁਸੀਂ ਬਚਣਾ, ਜਿੰਨਾ ਬਚ ਸਕੋ ਬਚੋ ਬਚੋ।
ਬਚਣਾ। ਹੁਣ ਤੁਹਾਨੂੰ ਜਾ ਕੇ ਕਰਦੇ ਆ ਮਾਛੀਵਾੜੇ, ਤੁਹਾਨੂੰ ਬਰਫ਼ ਦਿਖਾਉਂਦੇ ਆ। ਕੀ ਲੈਣ ਲੱਗਿਆ ਇਹ? ਕੀ ਲੈਣ ਲੱਗਿਆ ਵਿੱਲੇ?
ਮੈਂ ਕਿਹਾ ਦਸ ਸਮੋਸੇ, ਅੱਧਾ ਕਿੱਲੋ ਪਨੀਰ, ਅੱਧਾ ਕਿੱਲੋ ਪਨੀਰ ਵਾਲੇ ਸਮੋਸੇ।
ਆਹ ਕੀ ਕਰੀ ਜਾਂਦਾ ਤੂੰ?
ਬਾਲ ਵੀ ਲੋੜ
ਬਾਲ ਤੇ ਬਰਫ਼ ਜੰਮ ਗਈ।
ਹੱਥ ਨਹੀਂ ਚੱਲਦਾ ਭਰਾਵਾ। ਲੱਲੀ ਸਾਈਨ ਕਰਨਾ ਐ ਕਰਨਾ ਏ ਜੇ ਦਾ।
ਪਤਾ ਨਹੀਂ
ਲੱਲੀ ਕਿੰਨੀ ਕੁ ਬਰਫ਼ ਜੰਮ ਗਈ ਯਾਰ?
ਬੜੀ ਬਰਫ ਮਾਰ ਕੇ ਸੱਟਾ
ਉਹਦੇ ਤਾਂ ਬਾਹਰ ਬਾਹਰ ਵੀ ਦੇਖ, ਚਿੱਟਾ ਹੀ ਚਿੱਟਾ ਹੋਇਆ, ਦੇਖ ਇੱਧਰ। ਲੋ ਮਿੱਤਰੋ, ਲੱਲੀ ਤੁਹਾਨੂੰ ਦੱਸੂਗਾ। ਹਾਂ ਬਈ,
ਅਸਲ ਦੇ ਵਿੱਚ ਗੱਲ ਇਹ ਆ, ਓਏ ਕਿੱਥੇ
ਕੌਣ ਆ ਬਾਈ ਉਹ?
ਉਹ ਆਪਣਾ ਆੜੀਆ ਮਹਿੰਦੀ ਲਵਾਣੀ ਆ ਕਿਸੇ ਨੇ ਸੰਪਰਕ ਕਰੋ ਵੀ, ਮਹਿੰਦੀ ਵਾਲਾ ਬੰਦਾ ਸਾਡਾ ਉਹ।
ਹਾਂ,
ਠੀਕ ਆ। ਤੇ ਹੁਣ ਆਪਾਂ ਮਾਛੀਵਾੜੇ ਦੇ ਵਿੱਚ ਪਹੁੰਚੇ ਆ, ਬਰਫ਼ ਬੜੀ ਆ ਸਾਡੇ ਥੱਲੇ, ਦੇਖੋ ਜੀ ਬਰਫ਼ ਹੀ ਬਰਫ਼ ਕਿੱਲਰੀ ਪਈ ਆ।
ਥੱਲੇ ਬਰਫ਼ ਬਹੁਤ ਆਈ।
ਅਸੀਂ ਪੈਰਾਂ ਦਾ ਸਾਈਡ ਤੇ ਕਰ ਰਹੇ ਆ ਇਸ ਟਾਈਮ।
ਹਾਂ ਹੂੰ ਮਿੱਤਰੋ ਸਮਾਨ ਲੈ ਲਿਆ, ਬਰਫ਼ ਕਿੰਨੀ ਕੁ ਪਾਸੇ ਕਰਤੀ ਬਾਈ?
ਠੀਕ ਆ ਜੀ। ਬਰਫ਼ ਬਹੁਤ ਪਾਸੇ ਕੀਤੀ ਆ, ਮੋਟਰਸਾਈਕਲ ਲੰਘਣ ਜੋਗੀ ਕਰ
ਮੋਟਰਸਾਈਕਲ ਲੰਘਣ ਜੋਗੀ ਕਰਤੀ ਬਰਫ਼ ਪਾਸੇ, ਤੇ ਕਰਾਹ ਆਪਾਂ ਨੂੰ ਮਿਲਿਆ ਨਹੀਂ ਹਨਾ।
ਰਾਹ ਨਹੀਂ ਆ।
ਤੇ ਹੁਣ ਪਿੰਡ ਜਾ ਕੇ ਆਪਾਂ ਕੀ ਕਰਨਾ ਭਲਾ?
ਪਿੰਡ ਜਾ ਕੇ ਹੁਣ ਅਸੀਂ ਕਰਨਾ ਕੰਮ,
ਕੰਮ ਕਰਨ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਦੇਖਣ ਲੱਗ ਗਿਆ।
ਕੰਮ ਕਰਕੇ ਤੇ ਫਿਰ ਅਸੀਂ ਰਹਿਣਾ ਰਜਾਈਆਂ ਦੇ ਵਿੱਚ।
ਹਾਂ ਹਾਂ,
ਰਜਾਈਆਂ 'ਚ ਰਹਿ ਕੇ ਫਿਰ ਅਸੀਂ ਕਰਨੀ ਆ ਘੰਟੇ ਬਾਅਦ ਉੱਠ ਕੇ ਬਰਫ਼ ਸਾਈਡ ਤੇ।
ਫੇਰ ਬਰਫ਼ ਪੈ ਜਾਂਦੀ ਹੈ ਨਾ, ਬਰਫ਼ ਪਈ ਹੋ ਜਾਂਦੀ ਹੈ ਨਾ ਲਗਾਤਾਰ।
ਬਰਫ਼ ਪਈ ਜਾਂਦੀ ਹੈ ਚੋ ਬਾਰਾਂ ਮਹੀਨੇ ਤੀਹ ਦਿਨ ਪੈਂਦੀ ਰਹਿੰਦੀ ਆ,
ਹਾਂ, ਬਾਰਾਂ ਮਹੀਨੇ ਤੀਹ ਦਿਨ ਹਾਂ ਪੈਂਦੀ ਰਹਿੰਦੀ ਆ,
ਪੈਂਦੀ ਰਹਿੰਦੀ ਆ ਬਰਫ਼। ਇਹ ਫਿਰ ਪਰੇ ਕਰਨ ਨੂੰ ਬਹੁਤ ਟਾਈਮ ਲੱਗ ਜਾਂਦਾ।
ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਆ।
ਅਸੀਂ ਫਿਰ ਲਿਆਨੇ ਆ ਇੱਕ ਪੋਪਲੈਨ।
ਹਾਂ, ਪੋਪ ਕੀ ਪੋਪ ਲੈਣ ਉਹ ਕੀ ਹੁੰਦਾ ਬਾਈ?
ਪੋਪਲੈਨ ਉਹ ਹੁੰਦੀ ਆ ਵੱਡੀ ਕਰੇਨ,
ਹੁਣ ਮੈਨੂੰ ਨੀ। ਹਾਂ, ਵੱਡੀ ਕਰੇਨ ਹੁੰਦੀ ਆ ਉਹ,
ਹੁਣ ਉਹ ਪੈਸਾ ਥੋੜਾ ਲੈ ਜਾਂਦੀ ਆ।
ਟਾਈਮ ਵੱਧ ਲੈਂਦੀ ਆ ਪਰ ਬਰਫ਼ ਸਾਰੀ ਪਾਸੇ ਕਰ ਦਿੰਦੀ ਆ।
ਉਹ ਲਾਇਕ
ਅਸੀਂ ਤਿੰਨ ਨਹੀਂ ਤਾਂ ਬਿਠਾ ਲੈਣਾ ਸੀ।
ਅਸੀਂ ਹੈ ਅੰਕਲ ਜੀ ਤਿੰਨ ਆ। ਸ਼ਿਵੀ ਨੂੰ ਬੇਨਤੀ ਆ ਵੀ ਤੇਰੇ ਡੈਡੀ ਨੂੰ ਅੱਜ ਨਹੀਂ ਬਿਠਾ ਪਾਏ।
ਹਾਂ,
ਤਿੰਨ ਬੰਦੇ, ਚਾਰ ਸੀਗੇ ਸ਼ਿਵੀ ਡੈਡੀ, ਹਾਂ, ਤੇ ਅਸੀਂ ਬੰਦੇ ਸੀ ਅੱਜ ਤਿੰਨ, ਨਹੀਂ ਬਿਠਾ ਪਾਏ, ਕਿਰਪਾ ਕਰਕੇ ਸਾਨੂੰ ਮਾਫੀ ਦੇ ਦੇਵੇ ਸ਼ਿਵੀ, ਫਿਰ ਲਿਆਵਾਂਗੇ।
ਅਗਲੀ ਵਾਰ ਜਦੋਂ ਹੋਊਗਾ ਕੱਲਾ। ਆ ਹੁਣ ਵੀ ਤਾਂ ਕੱਲਾ ਹੀ ਸੀ, ਹੁਣ ਵੀ ਕੱਲਾ ਹੀ ਸੀਗਾ।
ਪਰ ਅਸੀਂ ਤਿੰਨ ਸੀਗੇ ਹੁਣ।
ਅਸੀਂ ਤਿੰਨ ਸੀਗੇ, ਸਹੀ ਗੱਲ ਆ।
ਠੀਕ ਆ ਜੀ। ਤੇ ਆਪਾਂ ਹੁਣ ਗੱਲ ਕਰਦੇ ਆ ਜੀ,
ਗੱਲ ਕਰਦੇ ਹੁਣ ਆਪਾਂ ਸਿੱਧਾ ਪਿੰਡ ਜਾ ਕੇ ਗੱਲ ਕਰਦੇ ਆਂ ਹਨਾ, ਹਿੰਮਤ ਮਾਰਦੇ।
ਪਿੰਡ ਜਾ ਕੇ ਹਿੰਮਤ ਮਾਰਦੇ ਆ ਮੁੰਡਿਆਂ ਨੂੰ, ਕਹਿੰਦੇ ਆ ਵੀ
ਹੁਣ ਤਾਂ ਬਰਫ਼ ਬਹੁਤ ਪਈ ਆ, ਪਈ ਹੋ ਜਾਂਦੀ ਆ ਤਾਂ ਕਰਕੇ।
ਪਈ ਜਾਂਦੀ ਹੈ, ਹਟਦੀ ਨਹੀਂ।
ਹਾਂ, ਤੇ ਹੁਣ ਪਿੰਡ ਜਾ ਕੇ ਕਰਦੇ ਆ ਮਿੱਤਰੋ ਗੱਲਬਾਤ। ਲੋ ਜੀ ਮਿੱਤਰੋ, ਆਪਾਂ ਆਏ ਸੀਗੇ ਪਿੰਡ ਮਾਜਰੇ ਟ੍ਰਿਪਲ ਵਿਕਟ ਲਾਣ, ਮੈਂ, ਕਾਕਾ ਉਸਤਾਦ ਤੇ ਬੋਵੀ ਵੀਰ ਪੁਲਸੀਆ। ਤੇ ਮਾਜਰੇ ਵਾਲੇ ਦੇ ਦਿਨ ਕੋਹਲੀ ਵੀਰ ਹੋਊਗਾ, ਕੈਂਚੀ ਹੋਊਗਾ ਤੇ ਜੋਤੇ ਪੁੱਛਿਆ, ਉਹ ਕੈਂਚੀ ਕਹਿੰਦਾ ਵੀ ਜੋਤਾ ਹੈ ਨਹੀਂ। ਹੁਣ ਦੇਖਦੇ ਹਾਂ ਤੀਜਾ ਬੰਦਾ ਕਿਹੜਾ ਖੜਾਉਂਦੇ ਆ, ਨਹੀਂ ਤਾਂ ਡਬਲ ਵਿਕਟ ਹੀ ਲੱਗੂਗਾ। ਤੇ ਹੁਣ ਬਾਕੀ ਦੇਖਦੇ ਆ ਕੀ ਬਣਦਾ ਕੀ ਨਹੀਂ। ਠੰਡ ਲੱਗੀ ਜਾਂਦੀ ਅੱਜ, ਧੁੱਪ ਥੋੜੀ ਹਲਕੀ ਆ ਤੇ ਠੰਡ ਲੱਗੀ ਜਾਂਦੀ, ਹਵਾ ਚੱਲਦੀ ਆ। ਕੱਲ੍ਹ ਨੂੰ ਹੈਗੀ ਆ ਲੋਹੜੀ, ਮੇਰੇ ਸਾਰੇ ਭਰਾਵਾਂ ਨੂੰ ਹੈਪੀ ਲੋਹੜੀ। ਲੋ ਮਿੱਤਰੋ, ਆਪਾਂ ਮਾਜਰੇ ਗਏ ਸੀ, ਮਾਜਰੇ ਵਾਲੇ ਤਾਂ ਲਾਏ ਨਹੀਂ, ਮੁੱਕਰ ਗਏ, ਉਹ ਤਾਸ਼ ਖੇਡਦੇ ਰਹਿੰਦੇ, ਜਾਂ ਮਰਜ਼ੀ ਦੇਖ ਲਓ। ਤੇ ਅਸੀਂ ਫਿਰ ਪਿੰਡ ਆ ਕੇ ਆਪਾਂ ਖੇਡ ਲਏ ਪਿੰਡ ਆ ਕੇ, ਰੋਕੀ, ਬੋਵੀ ਵੀਰਾ, ਮੈਂ, ਕਾਕਾ ਤੇ ਜਵਾਕ ਤੇ ਸੀਗੇ। ਤੇ ਹੁਣ ਚੱਲੇ ਆ ਆਪਾਂ ਮਾਛੀਵਾੜੇ ਨੂੰ, ਤੇ ਕੱਲ੍ਹ ਨੂੰ ਹੈਗੀ ਆ ਲੋਹੜੀ। ਤਾਂ ਮੈਂ ਮਨੀਸ਼ ਨੂੰ ਕਿਹਾ, ਮੈਂ ਕਿਹਾ ਚੱਲ ਵੀ ਪਤੰਗ ਪਤੰਗ ਲੈ ਆਈਏ, ਪਤੰਗ ਵੀ ਚੜਾਉਣੇ ਫਿਰ ਕੱਲ੍ਹ ਨੂੰ, ਜੇ ਧੁੱਪ ਚੜੂ ਤਾਂ ਹੀ ਆ। ਵੈਸੇ ਅੱਜ ਠੰਡ ਬੜੀ ਆ, ਹਵਾ ਬਹੁਤ ਚੱਲਦੀ ਪਈ ਹੈ ਠੰਡੀ। ਤੇ ਹੁਣ ਦੇ ਮਾਛੀਵਾੜੇ ਜਾਂਦੇ ਆ ਤੇ ਫਿਰ ਕਰਦੇ ਆ ਤੁਹਾਨੂੰ ਗੱਲਬਾਤ। ਆ ਗਈ ਮਾਛੀਵਾੜੇ, ਮਣੀ ਭਰਾ ਲੱਗਿਆ ਹੋਇਆ ਪਤੰਗ ਕੱਢਣ। ਹਾਂ, ਕੋਈ ਨਿਕਲੇ ਕੱਢਦੇ ਨਹੀਂ, ਜਿਹੜਾ ਦੇਖਣਾ ਵੀਰ ਦੇਖ ਲਾ। ਪਤੰਗ ਚੈੱਕ ਕਰ ਸਕਦੇ ਹੋ, ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਪਿੰਡ। ਪਤੰਗ ਆਪਾਂ ਲਿਆਂਦੇ ਸੀਗੇ ਤੇ ਠੰਡ ਬਹੁਤ ਜ਼ਿਆਦਾ ਹੋਈ ਹੈ, ਧੁੰਦ ਪਈ ਆ ਅੱਜ ਤੇ ਸਵੇਰੇ ਚੜੂਗੀ ਧੁੱਪ, ਕਿਉਂਕਿ ਅੱਜ ਧੁੰਦ ਸਾਰੀ ਥੱਲੇ ਗਿਰ ਗਈ ਤੇ ਸਵੇਰੇ ਲੋਹੜੀ ਵਾਲੇ ਦਿਨ ਚੜੂਗੀ ਧੁੱਪ। ਮੈਨੂੰ ਤਾਂ ਪੂਰੀ ਉਮੀਦ ਆ ਵੀ ਧੁੱਪ ਚੜੂਗੀ। ਬਾਕੀ ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ ਕੀ ਨਹੀਂ। ਤੇ ਫਿਲਹਾਲ ਹੁਣ ਆਪਾਂ ਘਰ ਨੂੰ ਜਾਂਦੇ ਪਏ ਹਾਂ, ਘਰ ਫਿਲਹਾਲ ਪਹੁੰਚ ਹੀ ਚੁੱਕੇ ਤੇ ਰੋਟੀ ਪਾਣੀ ਖਾ ਲਈਏ ਤੇ ਫਿਰ ਕਰਦੇ ਹਾਂ ਗੱਲਬਾਤ। ਲੋ ਮਿੱਤਰੋ, ਆ ਗਏ ਸੀ ਘਰ ਤੇ ਰੋਟੀ ਪਾਣੀ ਖਾ ਕੇ ਬਹਿ ਗਏ ਤੇ ਇਸ ਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੋਗ ਦੀ ਇੱਥੇ ਹੀ ਸਮਾਪਤੀ। ਉਮੀਦ ਕਰਦਾ ਕੱਲ੍ਹ ਵਾਲਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਮਿਲਦੇ ਹਾਂ ਕੱਲ੍ਹ ਫਿਰ ਨਵੇਂ ਵਲੋਗ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।